ਸਤਿ ਸ੍ਰੀ ਅਕਾਲ ਦੋਸਤੋ, ਮੇਰੀ ਇਹ ਗੱਲ ਨੂੰ ਨਾ ਪੂਰੇ ਧਿਆਨ ਤੇ ਗੌਰ ਦੇ ਨਾਲ ਜ਼ਰੂਰ ਸੁਣਿਓ। ਸ਼ਾਇਦ ਇਹ ਘਟਨਾ ਤੁਹਾਡੇ ਨਾਲ ਵੀ ਕਿਸੇ ਨਾ ਕਿਤੇ ਵਾਪਰੀ ਹੋਵੇ। ਇੱਕ ਵਾਰ ਨਾ ਪੰਜ ਦੋਸਤ ਹਿਮਾਲਿਆ ਪਰਬਤ ਨੂੰ ਸਰ ਕਰਨ ਵਾਸਤੇ ਤੁਰੇ। ਰਸਤੇ ਦੇ ਵਿੱਚ ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਤੁਰੇ ਜਾਂਦੇ ਆ। ਪਿਛਲਾ ਦੋਸਤ ਅਗਲੇ ਦੋਸਤਾਂ ਨੂੰ ਕਹਿੰਦਾ, ਕਹਿੰਦੇ ਵੀ ਰਸਤੇ ਦੇ ਵਿੱਚ ਬਹੁਤ ਪਹਾੜ ਆਉਣੇ ਨੇ, ਸੰਘਣੇ ਜੰਗਲ ਆਉਣੇ ਨੇ, ਵੀ ਮੈਥੋਂ ਇਹ ਕੰਮ ਨਹੀਂ ਹੋਣਾ, ਮੈਥੋਂ ਪਰਬਤ ਦੀ ਚੋਟੀ ਦੇ ਉੱਪਰ ਚੜ੍ਹ ਨਹੀਂ ਹੋਣਾ। ਤਾਂ ਉਹਨਾਂ ਦੇ ਵਿੱਚੋਂ ਇੱਕ ਦੋਸਤ ਪਿੱਛੇ ਮੁੜਿਆ, ਵਾਪਸ ਮੁੜਿਆ। ਰਹਿ ਗਏ ਚਾਰ ਦੋਸਤ। ਚਾਰ ਦੋਸਤ ਤੁਰਦੇ ਗਏ, ਤੁਰਦੇ ਗਏ, ਤੁਰਦੇ ਗਏ। ਅੱਗੇ ਇੱਕ ਸੰਘਣਾ ਜੰਗਲ ਆਇਆ। ਸੰਘਣੇ ਜੰਗਲ ਨੂੰ ਵੇਖ ਕੇ ਜਿਹੜਾ ਚੌਥਾ ਦੋਸਤ ਸੀ, ਅਗਲੇ ਦੋਸਤਾਂ ਨੂੰ ਕਹਿੰਦਾ ਵੀ ਅੱਗੇ ਸੰਘਣਾ ਸੰਘਣਾ ਜੰਗਲ ਹੈ, ਵੀ ਜੰਗਲ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜ਼ਹਿਰੀਲੇ ਜੀਵ, ਸ਼ੇਰ, ਸੱਪ ਅਤੇ ਹੋਰ ਕਈ ਤਰ੍ਹਾਂ ਦੇ ਜ਼ਹਿਰੀਲੇ ਜਾਨਵਰ ਹੋਣਗੇ, ਵੀ ਮੈਂ ਤਾਂ ਇਹ ਕੰਮ ਨਹੀਂ ਕਰ ਸਕਦਾ, ਮੈਂ ਵੀ ਵਾਪਸ ਚੱਲਿਆ ਪਿੰਡ। ਅਤੇ ਉਹਨਾਂ ਦੇ ਵਿੱਚੋਂ ਚੌਥਾ ਦੋਸਤ ਵੀ ਵਾਪਸ ਮੁੜਿਆ। ਰਹਿ ਗਏ ਤਿੰਨ ਦੋਸਤ। ਤਿੰਨ ਦੋਸਤ ਤੁਰਦੇ ਗਏ, ਤੁਰਦੇ ਗਏ, ਤੁਰਦੇ ਗਏ ਅਤੇ ਅੱਗੇ ਇੱਕ ਗਹਿਰਾ ਪਾਣੀ ਆਇਆ। ਉਹ ਪਾਣੀ ਦੇਖ ਕੇ ਤੀਸਰਾ ਦੋਸਤ ਵੀ ਵਾਪਸ ਮੁੜਿਆ ਅਤੇ ਅੱਗੇ ਰਹਿ ਗਏ ਦੋ ਦੋਸਤ। ਦੋ ਦੋਸਤ ਅੱਗੇ ਵੱਧਦੇ ਗਏ, ਵੱਧਦੇ ਗਏ, ਵੱਧਦੇ ਗਏ। ਜਿਉਂ ਹੀ ਹਿਮਾਲਿਆ ਪਰਬਤ ਦੀ ਚੋਟੀ ਚੜ੍ਹਨ ਲੱਗੇ, ਬਰਫ਼ ਦੇਖ ਕੇ, ਉੱਚੇ ਪਹਾੜ ਵੇਖ ਕੇ ਚੌਥਾ ਦੋਸਤ ਵੀ ਅਗਲੇ ਦੋਸਤ ਨੂੰ ਇਹ ਕਹਿ ਕੇ ਵੀ ਮੈਂ ਅੱਗੇ ਨਹੀਂ ਜਾਣਾ ਚਾਹੁੰਦਾ, ਵੀ ਮੈਂ ਚੱਲਿਆ, ਵਾਪਸ ਮੁੜਿਆ। ਸੋ ਜਿਹੜਾ ਪੰਜਵਾਂ ਦੋਸਤ ਸੀ, ਉਹ ਪਰਬਤ ਚੜ੍ਹਦਾ ਗਿਆ, ਚੜ੍ਹਦਾ ਗਿਆ, ਅਖੀਰ ਵਿੱਚ ਉਹਨੇ ਨਾ ਹਿਮਾਲਿਆ ਪਰਬਤ ਦੀ ਚੋਟੀ ਦੇ ਉੱਪਰ ਜਿੱਤ ਦਾ ਨਿਸ਼ਾਨ ਝੰਡਾ ਗੱਡਤਾ। ਇਹ ਚੌਥਾ ਦੋਸਤ ਉਸ ਪਹਾੜੀ ਦੇ ਉੱਪਰ ਕਿਵੇਂ ਚੜ੍ਹਿਆ? ਕਿਉਂਕਿ ਉਹਨੂੰ ਸੁਣਾਈ ਨਹੀਂ ਦਿੰਦਾ। ਜੇ ਉਹ ਪਿਛਲੇ ਭੱਜੇ ਹੋਏ ਚਾਰ ਦੋਸਤਾਂ ਦੀਆਂ ਗੱਲਾਂ ਸੁਣ ਲੈਂਦਾ ਤਾਂ ਸ਼ਾਇਦ ਉਹ ਵੀ ਆਪਣੇ ਮੁਕਾਮ 'ਤੇ ਨਾ ਪਹੁੰਚ ਸਕਦਾ। ਸੋ ਮੇਰੀ ਬੇਨਤੀ ਹੈ ਵੀ ਕਿਸੇ ਦੀ ਗੱਲ ਨਾ ਸੁਣਿਆ ਕਰੋ। ਜਦੋਂ ਕਿਸੇ ਦੀ ਤੁਸੀਂ ਕਿਸੇ ਦੀ ਗੱਲ ਸੁਣਦੇ ਹੋ ਤਾਂ ਤੁਸੀਂ ਵੀ ਢਹਿੰਦੀ ਕਲਾ ਦੇ ਵਿੱਚ ਚਲੇ ਜਾਂਦੇ ਹੋ। ਤੁਸੀਂ ਆਪਣਾ ਲਗਾਤਾਰ ਜਿਹੜੇ ਕੰਮ ਨੂੰ ਕਰਨਾ ਹੁੰਦਾ, ਉਹਨੂੰ ਆਪਣਾ ਇੱਕ ਚਿੱਤ ਮਨ ਲਾ ਕੇ ਕਰਿਆ ਕਰੋ। ਇਸੇ ਤਰ੍ਹਾਂ ਹੀ ਮੇਰੇ ਨਾਲ ਹੋਇਆ। ਮੈਂ ਤੁਹਾਨੂੰ ਇੱਕ ਸਟੋਰੀ ਦੱਸਦਾ। ਮੈਂ ਅੱਜ ਤੋਂ ਕੁਝ ਸਮੇਂ ਪਹਿਲਾਂ ਫੇਸਬੁੱਕ 'ਤੇ ਇੱਕ ਅਕਾਊਂਟ ਬਣਾਇਆ ਅਤੇ ਮੈਂ ਉਹਦੇ ਉੱਪਰ ਵੀਡੀਓ ਪਾਉਣ ਲੱਗਿਆ ਤਾਂ ਲੋਕਾਂ ਨੇ ਮੈਨੂੰ ਬੜੇ ਤਾਨੇ ਮਿਹਣੇ ਮਾਰੇ।
ਤੇ ਬਹੁਤ ਕੁਝ ਕਿਹਾ। ਕਈ ਦੋਸਤ ਮੇਰੇ ਨਾਲ ਹੋਰ ਵੀ ਵੀਡੀਓ ਪਾਉਣ ਲੱਗੇ ਸੀ, ਉਹ ਵੀ ਉਹ ਸਫਲ ਹੋ ਗਏ, ਸਫਲ ਨਹੀਂ ਹੋਏ। ਮੈਂ ਲਗਾਤਾਰ ਉਹਦੇ ਉੱਪਰ ਮਿਹਨਤ ਕਰਦਾ ਰਿਹਾ। ਮੇਰੇ ਅੱਜ ਤਕਰੀਬਨ ਵੀ ਦੋ ਲੱਖ ਚਾਰ ਹਜ਼ਾਰ ਫੋਲੋਅਰ ਨੇ। ਵਧੀਆ ਇਨਕਮ ਮੈਨੂੰ ਫੇਸਬੁੱਕ ਤੋਂ ਹੋ ਜਾਂਦੀ ਹੈ। YouTube 'ਤੇ ਵੀ ਆਪਣਾ ਚੈਨਲ ਹੈ ਅਤੇ ਫੇਸਬੁੱਕ 'ਤੇ ਵੀ ਤਕਰੀਬਨ ਵੀ ਦੋ ਦੇ ਕਰੀਬ ਚੈਨਲ ਨੇ, ਜਿਨ੍ਹਾਂ ਤੋਂ ਮੈਨੂੰ ਵਧੀਆ ਇਨਕਮ ਹੋ ਜਾਂਦੀ ਹੈ। ਜੇ ਮੈਂ ਵੀ ਉਹਨਾਂ ਲੋਕਾਂ ਦੀ ਗੱਲ ਸੁਣਦਾ ਤਾਂ ਮੈਂ ਇਸ ਮੁਕਾਮ 'ਤੇ ਨਾ ਪਹੁੰਚਦਾ। ਸੋ ਮੇਰੀ ਬੇਨਤੀ ਹੈ ਵੀ ਕਿਸੇ ਦੀ ਗੱਲ ਦੇ ਵਿੱਚ ਆ ਕੇ ਆਪਣੇ ਨਿਸ਼ਾਨੇ ਤੋਂ ਨਾ ਖੁੰਝਿਆ ਕਰੋ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਬਾਕੀ ਗੱਲ ਹੋਰ ਮੇਰੇ ਪੂਰੇ ਧਿਆਨ ਦੇ ਨਾਲ ਸੁਣ ਲਿਓ। ਜੇ ਕੋਈ ਵੀ ਵੀਰ ਫੇਸਬੁੱਕ ਤੋਂ ਇਨਕਮ ਕਰਨੀ ਚਾਹੁੰਦਾ ਤਾਂ ਸਾਡੇ ਨਾਲ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਹੋ। ਤੁਹਾਡੇ ਫੇਸ ਤੁਹਾਡੇ ਫੇਸਬੁੱਕ ਤੇ ਅਕਾਊਂਟ ਦੇ ਵਿੱਚ ਕੋਈ ਵੀ ਪ੍ਰੋਬਲਮ ਆਏ, ਅਸੀਂ ਤੁਹਾਨੂੰ ਤੁਹਾਡਾ ਅਕਾਊਂਟ ਆ ਫ੍ਰੀ ਦੇ ਵਿੱਚ ਠੀਕ ਕਰਕੇ ਦੇਵਾਂਗੇ। ਬਾਕੀ ਲਗਾਤਾਰ ਲੱਗੇ ਰਹੋ ਤਾਂ ਤੁਸੀਂ ਇੱਕ ਦਿਨ ਅਖੀਰ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।